ਹੱਥ ਜੋੜ ਕੇ ਭਾਈ ਜੇਤਾ ਜੀ ਨੇ ਪਤਾ ਕੀ ਆਖਿਆ? ਕਹਿੰਦੇ, ਮਹਾਰਾਜ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ। ਕੀ ਬੇਨਤੀ? ਮੇਰੇ ਪਿਤਾ ਦਾ ਸੀਸ ਕੱਲਾ ਲੈ ਕੇ ਆ ਗਿਆ ਹੈ, ਤੈਨੂੰ ਮਿਲਿਆ ਨਾ ਕੋਈ ਉੱਥੇ? ਹੱਥ ਜੋੜ ਕੇ ਪਤਾ ਕੀ ਆਖਿਆ? ਇੱਕੋ ਗੱਲ ਕਹੀ, ਕਹਿੰਦੇ, ਮਹਾਰਾਜ, ਜਦੋਂ ਤੁਹਾਡੇ ਪਿਤਾ ਦਾ ਸਿਰ ਧੜ ਤੋਂ ਜੁਦਾ ਕਰਨ ਦਾ ਹੁਕਮ ਹੋਇਆ, ਇਹ ਨਹੀਂ ਵੀ ਦਿੱਲੀ ਦੀ ਧਰਤੀ ਤੇ ਸਿੱਖ ਨਹੀਂ ਸੀ, ਸਿੱਖ ਬੜੇ ਸੀ ਉੱਥੇ, ਉੱਥੇ ਆਪਣੀ ਸੰਗਤ ਬੜੀ ਸੀ। ਮਹਾਰਾਜ, ਉੱਥੇ ਸਿੱਖਾਂ ਦੀ ਘਾਟ ਨਹੀਂ ਸੀ। ਜਦੋਂ ਸਿਰ ਧੜ ਤੋਂ ਜੁਦਾ ਕਰਨ ਲੱਗੇ, ਉਹ ਸੱਚੇ ਪਾਤਸ਼ਾਹ, ਮੈਨੂੰ ਭੈ ਆਉਂਦਾ ਸੀ ਬੁਲਾਉਣ ਲੱਗਿਆਂ, ਮੈਨੂੰ ਡਰ ਲੱਗਦਾ ਸੀ ਬੁਲਾਉਣ ਲੱਗਿਆਂ। ਕਹਿੰਦੇ, ਡਰ ਕਿਸ ਗੱਲ ਦਾ, ਭੈ ਕਿਸ ਗੱਲ ਦਾ? ਕਹਿੰਦੇ, ਬੰਦੇ ਸੰਗਤ ਬੜੀ ਸੀ ਮਹਾਰਾਜ, ਉੱਥੇ ਇਹ ਪਛਾਣਨਾ ਔਖਾ ਹੋਇਆ ਪਿਆ ਸੀ ਕਿਹੜਾ ਆਪਣਾ ਹੈ ਤੇ ਕਿਹੜਾ ਬਗਾਨਾ ਹੈ।